ਹੁਣ ਆਪਾਂ ਇਤਿਹਾਸ ਚੋਂ ਸਿੱਖਿਆ ਲੈਣ ਦਾ ਯਤਨ ਕਰਦੇ ਹਾਂ। ਜਿਸ ਸਮੇਂ ਬਾਣੀ ਪੋਥੀਆਂ ਦੇ ਰੂਪ ਦੇ ਵਿੱਚ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਕੋਲ ਆਉਂਦੀ ਹੈ ਨਾ, ਪਹਿਲੇ ਜਾਮੇ ਤੋਂ ਹੀ ਬਾਣੀ ਨੂੰ ਇਕੱਤਰ ਕਰਨਾ ਸ਼ੁਰੂ ਕਰ ਦਿੱਤਾ ਸੀ। ਜਿੱਥੇ ਜਿੱਥੇ ਗੁਰੂ ਨਾਨਕ ਬਾਬਾ ਜੀ ਗਏ, ਬਾਣੀ ਦੀ ਪੋਥੀ ਨਾਲ ਲੈ ਕੇ ਗਏ ਨੇ। ਆਸਾ ਹੱਥ ਕਿਤਾਬ ਕੱਛ। ਕਿਤਾਬ ਬਹੁਤ ਪਵਿੱਤਰ ਸ਼ਬਦ ਹੈ, ਇਹ ਬਾਣੀ ਦੀ ਪੋਥੀ ਲਈ ਵਰਤਿਆ ਗਿਆ ਹੈ। ਜਦੋਂ ਗੁਰੂ ਪਿਤਾ ਜੀ ਚਾਰ ਉਦਾਸੀਆਂ ਕਰਕੇ ਆਏ ਸੀ ਨਾ, ਪ੍ਰਚਾਰਕ ਦੌਰੇ ਕਰਕੇ ਆਏ, ਕੁਝ ਸਾਖੀਕਾਰ ਤੇ ਦੱਸਦੇ ਨੇ ਜਦੋਂ ਪਹਿਲੀ ਉਦਾਸੀ ਤੋਂ ਵਾਪਸ ਆਉਂਦੇ ਨੇ, 8.25 ਸਾਲ ਦਾ ਸਮਾਂ ਲੱਗਿਆ ਸੀ ਗੁਰੂ ਜੀ ਨੂੰ ਪਹਿਲੀ ਉਦਾਸੀ ਦੇ ਉੱਤੇ। ਜਦੋਂ ਗੁਰੂ ਪਿਤਾ ਜੀ ਵਾਪਸ ਆਏ, ਮਾਤਾ ਤ੍ਰਿਪਤਾ ਜੀ ਰੋਜ਼ ਪੁੱਤ ਨੂੰ ਉਡੀਕਦੇ ਨੇ, ਰੋਜ਼ ਪੁੱਤ ਦੀ ਯਾਦ ਦੇ ਵਿੱਚ ਸਮਾਂ ਬਤੀਤ ਕਰ ਰਹੇ ਨੇ, ਕਿਉਂਕਿ 8.25 ਸਾਲ ਕਹਿ ਦੇਣੇ ਕੋਈ ਥੋੜਾ ਸਮਾਂ ਨਹੀਂ ਹੁੰਦਾ। ਜ਼ਬਾਨ ਨਾਲ ਕਹਿਣਾ ਬੜਾ ਸੌਖਾ ਹੈ। ਅੱਜ ਕੱਲ੍ਹ ਤੇ ਮੋਬਾਈਲ ਫੋਨ ਨੇ, ਵੀਡੀਓ ਕਾਲਾਂ ਵੀ ਹੁੰਦੀਆਂ ਨੇ। ਸਾਡੇ ਬੱਚੇ ਨੇ ਵਿਦੇਸ਼ ਜਾਣਾ ਹੋਵੇ ਨਾ, ਜਾਂ ਫੌਜ ਵਿੱਚ ਹੀ ਜਾਣਾ ਹੋਵੇ, ਸਾਡੀਆਂ ਅੱਖਾਂ ਵਿੱਚ ਨੀਰ ਆ ਜਾਂਦਾ ਹੈ। ਧੰਨ ਹੈ ਮਾਤਾ ਤ੍ਰਿਪਤਾ ਜੀ। ਉਦੋਂ ਤੇ ਕੋਈ ਮੋਬਾਈਲ ਫੋਨ ਵੀ ਨਹੀਂ ਸੀ ਹੁੰਦੇ, ਚਿੱਠੀ ਪੱਤਰੀ ਹੋਇਆ ਕਰਦੇ ਸੀ। ਮਾਤਾ ਜੀ ਨੇ ਰੋਜ਼ ਪੁੱਛਣ ਜਾਣਾ ਭਾਈ ਮਰਦਾਨਾ ਜੀ ਦੇ ਘਰ ਵਿੱਚ ਕੋਈ ਸੁਨੇਹਾ ਆਇਆ, ਕਦੋਂ ਆਉਣਾ, ਕਿਉਂਕਿ ਤੁਹਾਡਾ ਪੁੱਤ ਵੀ ਨਾਲ ਹੀ ਗਿਆ ਹੋਇਆ, ਭਾਈ ਮਰਦਾਨਾ ਜੀ ਵੀ ਨਾਲ ਹੀ ਨੇ। ਕੋਈ ਪਤਾ ਲੱਗਿਆ ਕਦੋਂ ਆਉਣਗੇ ਗੁਰੂ ਨਾਨਕ ਸਾਹਿਬ ਜੀ? ਹੁਣ ਉਹ ਸਮਾਂ ਆਉਂਦਾ ਹੈ ਜਦੋਂ ਅੱਜ ਗੁਰੂ ਨਾਨਕ ਸਾਹਿਬ ਜੀ ਆ ਰਹੇ ਨੇ। ਜਦੋਂ ਮਾਤਾ ਜੀ ਨੇ ਪੁੱਛਣ ਜਾਣਾ ਭਾਈ ਮਰਦਾਨਾ ਜੀ ਦੇ ਘਰ ਵਿੱਚੋਂ ਜਵਾਬ ਮਿਲਣਾ ਵੀ ਕੋਈ ਹਜੇ ਸੁਨੇਹਾ ਆਇਆ ਨਹੀਂ, ਹਜੇ ਕੋਈ ਚਿੱਠੀ ਪੱਤਰ ਵੀ ਨਹੀਂ ਪਹੁੰਚਿਆ ਵੀ ਕਦੋਂ ਆਉਣਗੇ। ਅੱਜ ਉਹ ਮੁਬਾਰਕ ਸਮਾਂ ਆਉਂਦਾ ਹੈ ਜਦੋਂ ਗੁਰੂ ਪਿਤਾ ਜੀ ਨਾ ਭਾਈ ਮਰਦਾਨਾ ਜੀ ਦੇ ਨਾਲ ਤੁਰੇ ਆ ਰਹੇ ਨੇ। ਕਿਸੇ ਨੇ ਵੇਖਿਆ ਪਿੰਡ ਦੇ ਬਾਹਰ-ਬਾਹਰ, ਤਲਵੰਡੀ ਦੇ ਬਾਹਰ-ਬਾਹਰ ਭੱਜ ਕੇ ਮਾਤਾ ਤ੍ਰਿਪਤਾ ਜੀ ਨੂੰ ਦੱਸਣ ਦਾ ਯਤਨ ਕੀਤਾ, ਮਾਤਾ ਜੀ ਜਿਹਨੂੰ ਰੋਜ਼ ਉਡੀਕਦੇ ਹੋ ਨਾ, ਅੱਜ ਉਹ ਆ ਰਹੇ ਹੈ, ਆ ਰਹੇ ਨੇ ਗੁਰੂ ਨਾਨਕ ਸਾਹਿਬ ਜੀ। ਮਾਤਾ ਜੀ ਤੇਜ਼ੀ ਦੇ ਨਾਲ ਪਲੰਘ ਤੋਂ ਉੱਠੇ, ਕਾਫੀ ਬਿਰਧ ਹੋ ਚੁੱਕੇ ਨੇ। ਰੋਜ਼ ਪੁੱਤ ਨੂੰ ਯਾਦ ਕਰ ਕਰਕੇ ਵੈਰਾਗ ਦਾ ਨੀਰ ਵੀ ਅੱਖਾਂ 'ਚ ਆਉਂਦਾ ਹੈ। ਇੱਕ ਤੇ ਬਜ਼ੁਰਗੀ ਕਰਕੇ ਨਜ਼ਰ ਕਮਜ਼ੋਰ ਹੈ, ਇੱਕ ਰੋਜ਼ ਨੀਰ ਰਹਿਣ ਕਰਕੇ ਵੀ ਨਿਗਾਹ ਦੇ ਉੱਤੇ ਅਸਰ ਪਿਆ ਹੋਇਆ ਹੈ। ਮਾਤਾ ਜੀ ਸਾਰਾ ਤਾਣ ਲਾ ਕੇ ਉੱਠੇ ਤੇ ਜਾ ਰਹੇ ਨੇ ਦਰਵਾਜ਼ੇ ਦੇ ਵੱਲ।
ਮੈਂ ਛੇਤੀ ਪੁੱਤ ਨੂੰ ਮਿਲ ਲਵਾਂ। ਬੜੇ ਲੰਮੇ ਸਮੇਂ ਬਾਅਦ ਪੁੱਤ ਦਾ ਮਿਲਾਪ ਹੋਣਾ ਹੈ। ਜਿਸ ਸਮੇਂ ਮਾਤਾ ਜੀ ਪੂਰਾ ਤਾਣ ਲਾ ਕੇ ਚੱਲੇ ਆ ਨਾ ਦਰਵਾਜ਼ੇ ਦੇ ਵੱਲ, ਅੱਗੇ ਚੁਗਾਠਾਂ ਬਣੀਆਂ ਹੁੰਦੀਆਂ ਸੀ, ਅੱਜ ਵੀ ਕਿਤੇ ਕਿਤੇ ਦੇਖਣ ਨੂੰ ਮਿਲ ਜਾਂਦੀਆਂ ਨੇ। ਹੁਣ ਦਰਵਾਜ਼ੇ ਦੀ ਚੁਗਾਠ ਦੇ ਵਿੱਚ ਮਾਤਾ ਜੀ ਦਾ ਪੈਰ ਅੜਕ ਜਾਂਦਾ ਹੈ। ਜਦੋਂ ਪੈਰ ਅੜਕਿਆ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਮਾਤਾ ਨੂੰ ਸੰਭਾਲ ਲਿਆ, ਡਿੱਗਣ ਨਹੀਂ ਦਿੱਤਾ। ਇੱਕਦਮ ਉਸੇ ਸਮੇਂ ਗੁਰੂ ਪਿਤਾ ਜੀ ਪਹੁੰਚ ਗਏ। ਜਦੋਂ ਮਾਤਾ ਜੀ ਨੇ ਵੇਖਿਆ ਵੀ ਪੁੱਤ ਆਇਆ, ਘੁੱਟ ਕੇ ਗਲ ਨਾਲ ਲਾ ਲਿਆ। ਮਾਂ ਤੇ ਪੁੱਤ ਦਾ, ਔਲਾਦ ਦੇ ਨਾਲ ਮਾਂ ਦਾ ਪਿਆਰ ਹੀ ਇਦਾਂ ਦਾ ਹੁੰਦਾ ਹੈ। ਮਮਤਾ ਦੇ ਵਿੱਚ ਜਦੋਂ ਘੁੱਟ ਕੇ ਗਲ ਨਾਲ ਲਾਇਆ ਨਾ ਗੁਰੂ ਨਾਨਕ ਸਾਹਿਬ ਜੀ ਨੂੰ, ਢੂਹੀ ਦੇ ਉੱਤੇ ਹੱਥ ਫੇਰ ਰਹੇ ਨੇ। ਹੱਥ ਫੇਰਦਿਆਂ ਫੇਰਦਿਆਂ ਸਾਖੀਕਾਰ ਦੱਸਦੇ ਨੇ ਕਿ ਮਾਤਾ ਜੀ ਦਾ ਹੱਥ ਨਾ ਕਿਤੇ ਅਟਕ ਗਿਆ। ਮਾਤਾ ਜੀ ਨੇ ਵੇਖਿਆ ਵੀ ਹੱਥ ਕਿੱਥੇ ਅਟਕੇ ਹੈ। ਕੀ ਵੇਖਦੇ ਨੇ ਵੀ ਗੁਰੂ ਨਾਨਕ ਸਾਹਿਬ ਜੀ ਨੇ ਜਿਹੜਾ ਆਪਣੇ ਉੱਤੇ ਕੰਬਲ ਲਿਆ ਹੋਇਆ ਨਾ, ਉਹ ਪਾਟਿਆ ਪਿਆ, ਉਹਦੇ ਚ ਮੋਰੀਆਂ ਹੋਈਆਂ ਪਈਆਂ ਨੇ। ਜਦੋਂ ਮਾਤਾ ਤ੍ਰਿਪਤਾ ਜੀ ਨੇ ਵੇਖਿਆ ਵੀ ਇਹ ਘਸਿਆ ਪੁਰਾਣਾ ਪਾਟਿਆ ਕੰਬਲ ਹੈ, ਮਾਤਾ ਜੀ ਨੇ ਉਸੇ ਸਮੇਂ ਮੋਢਿਆਂ ਤੋਂ ਖਿੱਚ ਲਿਆ। ਮੋਢਿਆਂ ਤੋਂ ਖਿੱਚ ਕੇ ਕਹਿੰਦੇ ਨੇ, ਪੁੱਤ ਤੈਨੂੰ ਕਾਹਦੀ ਕਮੀ ਹੈ? ਪਟਵਾਰੀਆਂ ਦਾ ਪੁੱਤ ਹੈ, ਕਿਸੇ ਚੀਜ਼ ਦੀ ਕਮੀ ਨਹੀਂ ਹੈ ਤੈਨੂੰ। ਤੇਰਾ ਨਾਮ ਲੈ ਕੇ ਲੋਕੀ ਮੇਰੇ ਤੋਂ ਰੇਸ਼ਮ ਦੇ ਕੱਪੜੇ ਲੈ ਜਾਂਦੇ ਨੇ। ਜਦੋਂ ਆਉਂਦੇ ਆ ਨਾ, ਆ ਕੇ ਕਹਿੰਦੇ ਨੇ ਧੰਨ ਗੁਰੂ ਨਾਨਕ, ਮੇਰਾ ਮਨ ਹੀ ਨਹੀਂ ਕਰਦਾ ਮੈਂ ਇਹਨਾਂ ਨੂੰ ਖਾਲੀ ਤੋਰ ਦੇਵਾਂ, ਮੇਰਾ ਜੀ ਕਰਦਾ ਮੈਂ ਇਹਨਾਂ ਦੀਆਂ ਝੋਲੀਆਂ ਭਰ ਕੇ ਤੋਰਾਂ। ਪੁੱਤ ਤੈਨੂੰ ਕੀ ਲੋੜ ਪਈ ਆ ਪਾਟੇ ਹੋਏ ਕੰਬਲ ਲੈਣ ਦੀ? ਕੋਲ ਖੜੇ ਭਾਈ ਮਰਦਾਨਾ ਜੀ ਕਹਿੰਦੇ ਨੇ, ਮਾਂ ਇਹ ਪਾਟਿਆ ਹੋਇਆ ਕੰਬਲ ਨਹੀਂ, ਇਹ ਗੁਰੂ ਨਾਨਕ ਸਾਹਿਬ ਜੀ ਦੀ ਵਡਿਆਈ ਹੈ, ਸੋਭਾ ਹੈ। ਮਾਤਾ ਤ੍ਰਿਪਤਾ ਜੀ ਕਹਿਣ ਲੱਗੇ, ਦੱਸ ਮੇਰਾ ਪੁੱਤ ਪਾਟਿਆ ਕੰਬਲ ਲਈ ਫਿਰਦੇ ਤੇ ਤੁਸੀਂ ਕਹਿੰਦੇ ਹੋ ਵੀ ਇਹ ਵਡਿਆਈ ਹੈ। ਪਾਟੇ ਕੰਬਲ ਲੈਣ ਵਿੱਚ ਕਾਹਦੀ ਵਡਿਆਈ ਹੋਈ ਭਲਾ? ਤੁਸੀਂ ਵੀ ਨਾ ਇਹਦੇ ਨਾਲ ਰਹਿ ਰਹਿ ਕੇ ਉਦਾਂ ਦੀਆਂ ਗੱਲਾਂ ਹੀ ਕਰਨ ਲੱਗ ਗਏ। ਪਾਟੇ ਕੰਬਲ ਲੈਣ ਵਿੱਚ ਵੀ ਕੋਈ ਵਡਿਆਈ ਹੁੰਦੀ ਆ? ਹੁਣ ਭਾਈ ਮਰਦਾਨਾ ਜੀ ਦੱਸਦੇ ਨੇ, ਸਾਰਾ ਪਿੰਡ ਆ ਗਿਆ। ਜਿਵੇਂ ਜਿਵੇਂ ਪਤਾ ਲੱਗੇ ਨਾ ਵੀ ਗੁਰੂ ਨਾਨਕ ਸਾਹਿਬ ਜੀ ਆ ਗਏ ਨੇ, ਤਲਵੰਡੀ ਦੇ ਸਾਰੇ ਲੋਕ ਇਕੱਠੇ ਹੋਣ ਲੱਗ ਗਏ ਗੁਰੂ ਨਾਨਕ ਸਾਹਿਬ ਜੀ ਨੂੰ ਮਿਲਣ ਦੇ ਲਈ। ਹੁਣ ਭਾਈ ਮਰਦਾਨਾ ਜੀ ਦੱਸ ਰਹੇ ਨੇ ਉਹ ਗੱਲ ਸਾਰੀ ਵਾਰਤਾ। ਕਹਿਣ ਲੱਗੇ, ਮਾਤਾ ਜੀ ਤੁਹਾਡੇ ਪੁੱਤ ਨੇ ਕੀਮਤੀ ਕੰਬਲ ਹੀ ਲਿਆ ਹੋਇਆ ਸੀ, ਕੀਮਤੀ ਦੁਸ਼ਾਲਾ ਲਿਆ ਹੋਇਆ ਸੀ, ਤੇ ਜਦੋਂ ਅਸੀਂ ਤਲਵੰਡੀ ਦੇ ਬਾਹਰ-ਬਾਹਰ ਪਹੁੰਚੇ ਨਾ, ਕੋਈ ਬਹੁਤ ਗਰੀਬ ਪਾਟਿਆ ਜਿਹਾ ਕੰਬਲ ਲਈ ਬੈਠਾ ਸੀ। ਮਾਤਾ ਜੀ ਤੁਹਾਡਾ ਪੁੱਤ ਜਾ ਕੇ ਉਹਦੇ ਕੋਲ ਬਹਿ ਗਿਆ।
ਦੇਖੋ ਕਿੱਡੀ ਉੱਚੀ ਸੋਚ ਹੈ ਗੁਰੂ ਨਾਨਕ ਸਾਹਿਬ ਜੀ ਦੀ। ਕੋਈ ਗਰੀਬ ਹੋਵੇ ਆਪਾਂ ਬਹਿ ਜਾਂਗੇ ਜੀ ਕੋਲ ਜਾ ਕੇ। ਕੱਲਾ ਕਿਹਾ ਨਹੀਂ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਜਿੱਥੈ ਨੀਚ ਸੰਭਾਲੀਅਨ ਤਿੱਥੈ ਨਦਰ ਤੇਰੀ ਬਖਸ਼ੀਸ। ਜਿੱਥੇ ਨੀਵਿਆਂ ਦੀ ਸੰਭਾਲ ਹੁੰਦੀ ਆ ਨਾ, ਗੁਰੂ ਨਾਨਕ ਦੀ ਬਖਸ਼ਿਸ਼ ਦੀ ਨਜ਼ਰ ਉੱਥੇ ਹੁੰਦੀ ਆ। ਜਿਹੜੇ ਬਹਿੰਦੇ ਆ ਮੁਬਾਰਕ ਹੈ। ਸਤਿਗੁਰੂ ਜੀ ਜਾ ਕੇ ਕੋਲ ਬਹਿ ਗਏ ਤੇ ਉਹਨੂੰ ਜਾ ਕੇ ਕਹਿੰਦੇ ਨੇ, ਭਲਿਆ ਇੰਨੀ ਠੰਡ ਵਿੱਚ ਇੱਥੇ ਇਕੱਲਾ ਹੀ ਬੈਠੇ? ਤੇ ਅੱਗੋਂ ਕਹਿਣ ਲੱਗਿਆ ਵੀ ਗਰੀਬਾਂ ਦੇ ਕਿਹੜਾ ਕੋਈ ਦੋਸਤ ਹੁੰਦੇ ਨੇ, ਗਰੀਬਾਂ ਦੇ ਥੋੜਾ ਦੋਸਤ ਹੁੰਦੇ ਵੀ ਅਸੀਂ ਟੋਲੀਆਂ ਬਣਾ ਕੇ ਬਹਿ ਜਾਈਏ। ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਮੇਰੀ ਇੱਛਾ ਹੈ ਮੇਰੇ ਬਹੁਤ ਦੋਸਤ ਹੋਣ, ਮੇਰੇ ਬੜੇ ਮਿੱਤਰ ਹੋਣ, ਕੀ ਤੂੰ ਮੇਰਾ ਦੋਸਤ ਬਣੇਗਾ? ਉਹ ਹੱਸ ਕੇ ਕਹਿਣ ਲੱਗਿਆ ਵੀ ਤੁਹਾਡੇ ਤਾਂ ਬਸਤਰ ਵੇਖ ਕੇ ਲੱਗਦਾ ਵੀ ਤੁਸੀਂ ਤੇ ਬੜੇ ਅਮੀਰ ਹੋ ਤੇ ਮੈਂ ਗਰੀਬ ਹਾਂ, ਆਪਣੀ ਦੋਸਤੀ ਕਿਵੇਂ ਨਿਭੇਗੀ? ਤੇ ਗੁਰੂ ਜੀ ਕਹਿੰਦੇ ਤੇ ਬੜਾ ਸੌਖਾ ਹੈ, ਜਦੋਂ ਦੋਸਤ ਬਣੀਦਾ ਇੱਕ ਦੂਜੇ ਨੂੰ ਤੋਹਫੇ ਦਈਦੇ ਨੇ, ਤੂੰ ਮੈਨੂੰ ਤੋਹਫਾ ਦੇ ਦੇ, ਮੈਂ ਤੈਨੂੰ ਦੇ ਦੇਣੇ, ਆਪਾਂ ਦੋਸਤ ਬਣ ਜਾਂਗੇ, ਦੋਸਤੀ ਨਿਭ ਜਾਏਗੀ। ਤੇ ਅੱਗੋਂ ਕਹਿਣ ਲੱਗਿਆ, ਇਹੀ ਤੇ ਰੌਲਾ ਏ ਨਾ, ਸਾਡੇ ਗਰੀਬਾਂ ਕੋਲੇ ਤੋਹਫੇ ਹੁੰਦੇ ਨਹੀਂ ਦੇਣ ਨੂੰ। ਜੇ ਤੋਹਫੇ ਹੁੰਦੇ ਹੋਣ ਤੇ ਦੋਸਤ ਬਣ ਜਾਣ, ਤੋਹਫੇ ਹੁੰਦੇ ਨਹੀਂ ਤਾਂ ਹੀ ਤੇ ਦੋਸਤ ਨਹੀਂ ਬਣਦਾ ਕੋਈ। ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਤੋਹਫਾ ਤੇ ਹੈ ਤੇਰੇ ਕੋਲ, ਪਰ ਤੂੰ ਦੇਣਾ ਨਹੀਂ ਚਾਹੁੰਦਾ। ਉਹ ਕਹਿਣ ਲੱਗਿਆ ਵੀ ਜੇ ਤੋਹਫਾ ਹੈ ਤੇ ਦੱਸੋ, ਮੈਂ ਤੇ ਆਪ ਤੁਹਾਨੂੰ ਆਪਣਾ ਦੋਸਤ ਬਣਾਉਣਾ ਚਾਹੁੰਦਾ, ਮੇਰਾ ਦੋਸਤ ਹੋਵੇ ਕੋਈ, ਜੇ ਤੁਸੀਂ ਬਣੋ ਤੇ ਕਿੱਡੇ ਵੱਡੇ ਭਾਗ ਮੇਰੇ। ਗੁਰੂ ਪਿਤਾ ਜੀ ਕਹਿਣ ਲੱਗੇ, ਤੋਹਫਾ ਤੇ ਹੈ। ਉਹ ਕਹਿਣ ਲੱਗਿਆ ਵੀ ਜੇ ਹੈ ਤਾਂ ਤੁਸੀਂ ਆਪੇ ਹੀ ਲੈ ਲਓ, ਪਰ ਦੋਸਤ ਬਣ ਜਾਓ। ਗੁਰੂ ਪਿਤਾ ਜੀ ਨੇ ਉਸੇ ਸਮੇਂ ਉਹਦੇ ਮੋਢਿਆਂ ਤੇ ਜਿਹੜਾ ਕੰਬਲ ਰੱਖਿਆ ਸੀ ਨਾ, ਫਟਿਆ ਪੁਰਾਣਾ ਪਾਟਿਆ ਜਿਹਾ, ਉਹਨੂੰ ਖਿੱਚ ਲਿਆ ਤੇ ਆਪਣਾ ਕੀਮਤੀ ਕੰਬਲ ਲਾਹ ਕੇ ਉਹਦੇ ਮੋਢਿਆਂ ਤੇ ਰੱਖ ਦਿੱਤਾ। ਕਹਿਣ ਲੱਗੇ, ਲੈ ਮੈਂ ਤੇਰਾ ਕੰਬਲ ਲੈ ਲੈਣਾ, ਤੂੰ ਮੇਰਾ ਲੈ ਲਾ। ਲੋਕੀ ਪਿਆਰ ਵਿੱਚ ਪੱਗਾਂ ਵਟਾਉਂਦੇ ਨੇ, ਆਪਾਂ ਦੋਸਤੀ ਵਿੱਚ ਕੰਬਲ ਵਟਾ ਲੈਨੇ। ਸੋਚ ਵੇਖੋ ਗੁਰੂ ਨਾਨਕ ਸਾਹਿਬ ਜੀ ਦੀ। ਸਤਿਗੁਰੂ ਜੀ ਕੋਈ ਫਟਿਆ ਪੁਰਾਣਾ ਕੰਬਲ ਲੈ ਕੇ ਬੈਠਾ ਹੋਵੇ ਵੇਖ ਨਹੀਂ ਸਕਦੇ। ਸਤਿਗੁਰੂ ਜੀ ਨੇ ਆਪਣਾ ਕੰਬਲ ਦੇਤਾ, ਆਪਣੇ ਮੋਢਿਆਂ ਤੇ ਫਟਿਆ ਪੁਰਾਣਾ ਕੰਬਲ ਰੱਖ ਲਿਆ। ਸਾਰੇ ਤਲਵੰਡੀ ਦੇ ਲੋਕ ਸੁਣ ਰਹੇ ਨੇ, ਐਵੇਂ ਥੋੜਾ ਕਿਹਾ ਸਿੱਧਾਂ ਨੇ, ਧੰਨ ਨਾਨਕ ਤੇਰੀ ਵੱਡੀ ਕਮਾਈ। ਸੌਖਾ ਨਹੀਂ ਹੁੰਦਾ। ਆਪਾਂ ਵੀ ਨਾ ਕਿਸੇ ਦੇ ਉਤਾਰੇ ਕੱਪੜੇ ਨਹੀਂ ਪਾਉਂਦੇ। ਇੱਥੋਂ ਤੱਕ ਅਮੀਰਾਂ ਦੇ ਉਤਾਰੇ ਗਰੀਬ ਤਾਂ ਪਾ ਲੈਂਦੇ ਨੇ, ਪਰ ਗਰੀਬ ਦਾ ਉਤਾਰਿਆ ਕਦੇ ਕਿਸੇ ਅਮੀਰ ਨੂੰ ਪਾਉਂਦੇ ਨਹੀਂ ਵੇਖਿਆ। ਇੱਥੇ ਦੀਨ ਦੁਨੀ ਦਾ ਮਾਲਕ ਕਿਸੇ ਦਾ ਕੰਬਲ ਆਪਣੇ ਮੋਢਿਆਂ ਤੇ ਰੱਖ ਰਿਹਾ, ਬੁੱਕਲ ਮਾਰ ਮਾਰ ਰਿਹਾ ਉਸ ਕੰਬਲ ਦੀ। ਧੰਨ ਗੁਰੂ ਨਾਨਕ ਸਾਹਿਬ ਜੀ ਤਾਂ ਹੀ ਸਿੱਧ ਕਹਿ ਉੱਠੇ ਸੀ ਨਾ, ਧੰਨ ਨਾਨਕ ਤੇਰੀ ਵੱਡੀ ਕਮਾਈ, ਵੱਡਾ ਪੁਰਖ ਪ੍ਰਗਟਿਆ, ਕਲ ਜੁਗ ਅੰਦਰ ਜੋਤ ਜਗਾਈ। ਹੁਣ ਤਲਵੰਡੀ ਦੇ ਸਾਰੇ ਲੋਕ ਸੁਣ ਰਹੇ ਨੇ, ਸਾਰਿਆਂ ਦੀਆਂ ਅੱਖਾਂ ਵਿੱਚੋਂ ਨੀਰ ਹੈ। ਕੋਈ ਸਿਆਣਾ ਜਿਹਾ ਬਜ਼ੁਰਗ, ਉਹਨੇ ਸਾਰਾ ਮਾਹੌਲ ਵੇਖਿਆ ਵੀ ਤੇ ਬੜਾ ਗਮਗੀਨ ਜਿਹਾ ਮਾਹੌਲ ਬਣ ਗਿਆ। ਇੰਨੇ ਲੰਮੇ ਸਮੇਂ ਬਾਅਦ ਗੁਰੂ ਜੀ ਆਏ ਨੇ, ਕੋਈ ਗੱਲਬਾਤ ਤੇ ਕਰੀਏ ਨਾ ਗੁਰੂ ਜੀ ਦੇ ਨਾਲ। ਸਤਿਗੁਰੂ ਜੀ ਦੁਨੀਆ ਨੂੰ ਉਪਦੇਸ਼ ਦੇ ਕੇ ਆਏ ਨੇ, ਆਪਾਂ ਵੀ ਕੋਈ ਲਾਹਾ ਲੈ ਲਈਏ। ਉਸੇ ਸਮੇਂ ਉਹ ਕਹਿਣ ਲੱਗਿਆ ਵੀ ਪੁੱਤ, ਅਸੀਂ ਸੁਣਿਆ ਵੀ ਤੂੰ ਬਹੁਤ ਵੱਡੇ ਵੱਡੇ ਸ਼ਹਿਰਾਂ ਵਿੱਚ ਜਾ ਕੇ ਆਇਆ ਹੈ, ਅਸੀਂ ਸੁਣਿਆ ਵੀ ਉੱਥੇ ਬਹੁਤ ਕੀਮਤੀ ਚੀਜ਼ਾਂ ਮਿਲਦੀਆਂ ਨੇ। ਅੱਜ ਪਤਾ ਲੱਗੇਗਾ ਵੀ ਤੂੰ ਜਦੋਂ ਵੱਡੇ ਵੱਡੇ ਸ਼ਹਿਰਾਂ ਵਿੱਚ ਗਿਆ ਸੀ ਨਾ, ਸਾਨੂੰ ਪਿੱਛੇ ਯਾਦ ਰੱਖਿਆ ਸੀ ਆਪਣੇ ਪਿੰਡ ਵਾਲਿਆਂ ਨੂੰ। ਆਪਾਂ ਆਮ ਹੀ ਆਪਣਾ ਰਿਸ਼ਤੇਦਾਰ ਕਿਤੇ ਚਲਿਆ ਜਾਵੇ ਨਾ ਵਿਦੇਸ਼ ਵਿੱਚ ਜਾਂ ਕਿਤੇ ਵੀ ਜਾਵੇ ਦੁਨੀਆ ਦੇ ਕਿਸੇ ਕੋਨੇ 'ਚ, ਆਪਾਂ ਇਹਨੂੰ ਪੁੱਛਦੇ ਆਂ ਵੀ ਸਾਡੇ ਲਈ ਕੀ ਲੈ ਕੇ ਆਏ ਆ। ਹੁਣ ਪਤਾ ਲੱਗੂ ਵੀ ਅਸੀਂ ਯਾਦ ਆਏ ਸੀ ਕਿ ਨਹੀਂ, ਕੀ ਲਿਆਂਦਾ ਦੱਸ। ਹੁਣ ਪਿੰਡ ਵਾਲੇ ਪੁੱਛਦੇ ਨੇ ਗੁਰੂ ਨਾਨਕ ਸਾਹਿਬ ਜੀ ਤੋਂ। ਬਜ਼ੁਰਗ ਬਾਪੂ ਕਹਿਣ ਲੱਗਿਆ, ਪੁੱਤਰਾ, ਵੱਡੇ ਵੱਡੇ ਸ਼ਹਿਰਾਂ ਵਿੱਚ ਜਾ ਕੇ ਆਏ ਐ, ਸੁਣੇ ਉੱਥੇ ਕੀਮਤੀ ਚੀਜ਼ਾਂ ਮਿਲਦੀਆਂ ਨੇ, ਕੋਈ ਸਾਡੇ ਲਈ ਵੀ ਲੈ ਕੇ ਆਏ ਐ? ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਤੁਹਾਨੂੰ ਕਿਵੇਂ ਭੁੱਲ ਸਕਦਾ ਸੀ, ਮੈਨੂੰ ਪਤਾ ਸੀ ਤੁਸੀਂ ਮੰਗ ਕਰੋਗੇ ਮੇਰੇ ਤੋਂ, ਮੈਂ ਲੈ ਕੇ ਆਇਆ ਕੀਮਤੀ ਚੀਜ਼। ਹੁਣ ਵਿੱਚੋਂ ਹੀ ਆਵਾਜ਼ ਆਈ, ਕਹਿੰਦੇ ਅਸੀਂ ਤੇ ਆਏ ਸੁਣਿਆ ਵੀ ਉੱਥੇ ਬੜੀਆਂ ਮਿੱਠੀਆਂ ਚੀਜ਼ਾਂ ਵੀ ਮਿਲਦੀਆਂ ਨੇ, ਮਿੱਠੀਆਂ ਚੀਜ਼ਾਂ ਵੀ ਲੈ ਕੇ ਆਏ ਹੋ ਸਾਡੇ ਲਈ? ਗੁਰੂ ਜੀ ਕਹਿੰਦੇ ਹਾਂ, ਉਹ ਵੀ ਲੈ ਕੇ ਆਏ ਆ। ਹੁਣ ਜਦੋਂ ਇੰਨਾ ਕਿਹਾ, ਵਿੱਚੋਂ ਇੱਕ ਹੋਰ ਆਵਾਜ਼ ਆਉਂਦੀ ਆ। ਉਹ ਕਹਿਣ ਲੱਗਿਆ, ਅਸੀਂ ਤੇ ਆਏ ਵੀ ਸੁਣਿਆ ਵੀ ਜਿੱਡੇ ਵੱਡੇ ਸ਼ਹਿਰਾਂ 'ਚ ਤੁਸੀਂ ਜਾ ਕੇ ਆਏ ਹੋ, ਹਰਿਦੁਆਰ, ਬਨਾਰਸ, ਉੱਥੇ ਤਾਂ ਬਹੁਤ ਚਿਰ ਹੰਢਣ ਵਾਲੀਆਂ ਚੀਜ਼ਾਂ ਵੀ ਮਿਲਦੀਆਂ ਨੇ, ਬਹੁਤ ਲੰਮਾ ਸਮਾਂ ਹੰਢਦੀਆਂ ਨੇ, ਕੋਈ ਉੱਦਾਂ ਦੀ ਚੀਜ਼ ਵੀ ਲਿਆਂਦੀ ਆ? ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਮੈਨੂੰ ਪਤਾ ਸੀ ਤੁਸੀਂ ਉਹਦੀ ਵੀ ਮੰਗ ਕਰੋਗੇ, ਮੈਂ ਉਹ ਵੀ ਲੈ ਕੇ ਆਈ ਹਾਂ। ਹੁਣ ਸਾਰੇ ਪਿੰਡ ਵਾਲੇ ਕਹਿੰਦੇ ਨੇ, ਜੇ ਲਿਆਂਦੀਆਂ ਨੇ ਤੇ ਦਿਖਾਓ ਕਿੱਥੇ ਨੇ। ਹੱਥਾਂ ਵੱਲ ਵੇਖਦੇ ਨੇ ਵੀ ਕਿੱਥੇ ਨੇ, ਦਿਖਾਓ ਸਾਨੂੰ ਉਹ ਚੀਜ਼ਾਂ ਜੋ ਸਾਡੇ ਲਈ ਲੈ ਕੇ ਆਏ ਹੋ। ਧੰਨ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ ਵੀ ਤੁਸੀਂ ਬੈਠ ਜਾਓ ਪਹਿਲਾਂ, ਸਾਰਿਆਂ ਨੂੰ ਦੇਣੀਆਂ ਨੇ ਨਾ, ਬਹਿ ਜਾਓ, ਚੌਂਕੜੇ ਲਾ ਲਓ। ਸਾਰਿਆਂ ਨੇ ਚੌਂਕੜੇ ਲਾ ਲਏ ਤਲਵੰਡੀ ਦੀ ਧਰਤੀ ਤੇ, ਨਨਕਾਣਾ ਸਾਹਿਬ।
ਭੁੱਲਣਾ ਨਹੀਂ ਚਾਹੀਦਾ ਸਾਨੂੰ ਨਨਕਾਣਾ ਸਾਹਿਬ। ਜੇ ਨਨਕਾਣਾ ਸਾਹਿਬ ਨਾ ਹੁੰਦਾ ਨਾ, ਅੱਜ ਸਾਡੇ ਕੋਲ ਸਰਦਾਰੀਆਂ ਨਹੀਂ ਸੀ ਹੋਣੀਆਂ। ਅੱਜ ਜ਼ਮੀਨਾਂ ਦੇ ਜੋ ਮਾਲਕ ਅਸੀਂ ਬਣੇ ਬੈਠੇ ਆ ਨਾ, ਇਹ ਨਨਕਾਣਾ ਸਾਹਿਬ ਦੀ ਬਦੌਲਤ ਹੀ ਹੈ। ਸਿੱਖ ਧਰਮ ਦੇ ਬਾਨੀ ਪ੍ਰਗਟ ਹੋਏ ਆ ਨਾ ਉੱਥੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਚੌਂਕੜੀਆਂ ਲਵਾ ਲਈਆਂ ਸਾਰਿਆਂ ਦੀਆਂ। ਹੁਣ ਸਾਰੇ ਬੈਠੇ ਨੇ, ਸਾਰਿਆਂ ਦੇ ਅੰਦਰ ਉਤਸ਼ਾਹ ਹੈ, ਵੇਖੀਏ ਗੁਰੂ ਜੀ ਕੀ ਲੈ ਕੇ ਆਏ ਨੇ ਸਾਡੇ ਲਈ। ਸਤਿਗੁਰੂ ਜੀ ਸਾਰਿਆਂ ਦੇ ਵਿਚਕਾਰ ਬਾਣੀ ਦੀ ਪੋਥੀ ਪ੍ਰਕਾਸ਼ ਕਰਕੇ ਬੈਠ ਗਏ। ਬਾਣੀ ਦੀ ਪੋਥੀ ਪ੍ਰਕਾਸ਼ ਕਰਕੇ ਕਹਿੰਦੇ ਨੇ, ਆਹ ਵੇਖੋ, ਮੈਂ ਤੁਹਾਡੇ ਲਈ ਸਭ ਤੋਂ ਜ਼ਿਆਦਾ ਕੀਮਤੀ ਚੀਜ਼ ਲੈ ਕੇ ਆਇਆ, ਭਗਤ ਕਬੀਰ ਜੀ ਮਹਾਰਾਜ ਦੀ ਬਾਣੀ, ਭਗਤ ਰਵਿਦਾਸ ਜੀ ਮਹਾਰਾਜ ਦੀ ਬਾਣੀ। ਆਹ ਵੇਖੋ, ਮੈਂ ਤੁਹਾਡੇ ਲਈ ਜਿੱਡੀ ਕੀਮਤੀ ਚੀਜ਼ ਲੈ ਕੇ ਆਇਆ, ਇਹਦੇ ਬਰਾਬਰ ਹੋਰ ਕੋਈ ਕੀਮਤੀ ਚੀਜ਼ ਹੋ ਹੀ ਨਹੀਂ ਸਕਦੀ। ਇਹ ਜਿੰਨੀ ਮਿੱਠੀ ਆ ਨਾ ਬਾਣੀ, ਇਹਦੀ ਮਿਠਾਸ ਦੇ ਬਰਾਬਰ ਕੋਈ ਹੋਰ ਮਿਠਾਸ ਵੀ ਨਹੀਂ ਹੋ ਸਕਦੀ। ਬਾਬਾ ਫਰੀਦ ਜੀ ਕਹਿ ਉੱਠੇ ਨਾ, ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਨ ਤੁਧ। ਉਸ ਮਿਠਾਸ ਦੇ ਅੱਗੇ ਮਿੱਠੀਆਂ ਚੀਜ਼ਾਂ ਵੀ ਕੁਝ ਨਹੀਂ। ਤੁਸੀਂ ਕਹਿੰਦੇ ਸੀ ਨਾ ਸਦੀਵੀ ਹੰਢਣ ਵਾਲੀਆਂ ਚੀਜ਼ਾਂ ਲੈਣੀਆਂ ਨੇ, ਜਿੰਨਾ ਬਾਣੀ ਨਾਲ ਹੰਢਦੀ ਆ ਨਾ, ਓਨੀ ਕੋਈ ਚੀਜ਼ ਹੰਢਦੀ ਹੋਈ ਨਹੀਂ ਹੈ। ਸਾਡੇ ਲਈ ਬਾਣੀ ਲੈ ਕੇ ਆਈ। ਵੇਖੋ, ਜਿਹੜੀ ਬਾਣੀ ਤਲਵੰਡੀ ਦੇ ਲੋਕਾਂ ਨੂੰ ਸੁਣਾਈ ਨਾ ਗੁਰੂ ਜੀ ਨੇ, ਉੱਥੇ ਬੈਠੀਆਂ ਸੰਗਤਾਂ ਨੂੰ ਸੁਣਾਈ, ਆਪਣੇ ਪਰਿਵਾਰ ਲਈ ਜੋ ਸ਼ਬਦ ਲੈ ਕੇ ਆਏ, ਆਪਣੇ ਪਿੰਡ ਵਾਲਿਆਂ ਲਈ ਜੋ ਸ਼ਬਦ ਲੈ ਕੇ ਆਏ, ਤੇ ਸਾਨੂੰ ਬਾਅਦ ਵਿੱਚ ਉਹੀ ਸ਼ਬਦ ਬਖਸ਼ ਦਿੱਤੇ। ਦਸਵੇਂ ਜਾਮੇ ਵਿੱਚ ਤਾਂ ਕਿ ਪੱਲਾ ਹੀ ਫੜਾਤਾ ਉਹਨਾਂ ਸ਼ਬਦਾਂ ਦਾ। ਪੰਜਵੇਂ ਜਾਮੇ ਵਿੱਚ ਇਕੱਤਰ ਕੀਤੀ ਉਹ ਬਾਣੀ। ਪਹਿਲੇ ਜਾਮੇ ਤੋਂ ਹੀ ਸ਼ੁਰੂਆਤ ਕਰ ਦਿੱਤੀ। ਉਤਾਰੇ ਵੀ ਪਹਿਲੇ ਜਾਮੇ ਤੋਂ ਹੀ ਹੋਣ ਲੱਗੇ ਸੀ। ਬਾਣੀ ਦੇ ਉਤਾਰੇ, ਬਾਣੀ ਨੂੰ ਲਿਖਣਾ ਪੋਥੀਆਂ ਦੇ ਵਿੱਚ, ਗੁਟਕਾ ਸਾਹਿਬ ਦੇ ਵਿੱਚ। ਕਈ ਕਹਿ ਦਿੰਦੇ ਨੇ ਵੀ ਭਾਈ ਮਨੀ ਸਿੰਘ ਜੀ ਨੇ ਗੁਟਕਾ ਸਾਹਿਬ ਬਣਾਏ ਤਾਂ ਉਹਨਾਂ ਦਾ ਬੰਦ-ਬੰਦ ਕੱਟਿਆ ਗਿਆ। ਨਹੀਂ ਭਾਈ, ਬਾਣੀ ਦਾ ਉਤਾਰਾ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਸਮੇਂ ਤੋਂ ਹੀ ਸ਼ੁਰੂ ਹੋ ਗਿਆ ਸੀ।